ਮਨੂ ਸਿਮਰਤੀ ਦੇ ਵਿੱਚ ਲਿਖਿਆ ਹੋਇਆ ਕਿ ਜਿਹੜੇ ਸ਼ੂਦਰ ਆ ਨਾ, ਜੇ ਇਹ ਕੋਈ ਪੜ੍ਹਦੇ ਆ ਤਾਂ ਇਹਦੀ ਜੀਭ ਕੱਟ ਦਿੱਤੀ ਜਾਵੇ ਉਹਨਾਂ ਦੀ। ਜੇ ਇਹਨਾਂ ਦੇ ਕੋਈ ਬਾਣੀ ਦਾ ਜਾਂ ਕੋਈ ਵੀ ਲਿਖਤ ਦੀ ਇਹ ਸੁਣਦੇ ਆ ਤਾਂ ਇਹਨਾਂ ਦੇ ਕੰਨਾਂ ਦੇ ਵਿੱਚ ਸਿੱਕਾ ਢਾਲ ਕੇ ਪਾਇਆ ਜਾਵੇ ਤਾਂ ਕਿ ਇਹ ਕੋਈ ਚੰਗੀ ਗੱਲ ਨਾ ਸੁਣ ਸਕਣ। ਉਸ ਤੋਂ ਬਾਅਦ ਜਦੋਂ ਉਹ ਤੁਰਦੇ ਸੀ, ਉਹਨਾਂ ਦੇ ਪਿੱਛੇ ਨਾ ਝਾੜੂ ਬੰਨੇ ਹੁੰਦੇ ਸੀ ਵੀ ਤਾਂ ਕਿ ਜਿਹੜੇ ਇਹਨਾਂ ਦੇ ਪੈੜਾਂ ਤੋਂ ਵੀ ਸਾਨੂੰ ਭਿੱਟ ਨਾ ਚੜੇ। ਉੱਥੋਂ ਇਹਦੀ ਜਿਹੜੀ ਇਨਸਾਨੀਅਤ ਦੀ ਦੁਰਗਤੀ ਹੋਣੀ, ਮੈਂ ਕਹਾਂਗੀ ਉੱਥੋਂ ਸ਼ੁਰੂ ਹੁੰਦੀ ਹੈ। ਔਰ ਫਿਰ ਉਹ ਸਾਡੇ ਖਾਸ ਤੌਰ ਤੇ ਭਾਰਤੀ ਸਮਾਜ ਦੇ ਵਿੱਚ ਇੰਨਾ ਕੁ ਘਰ ਕਰ ਗਈ ਕਿ ਅੱਜ ਦੀ ਸਥਿਤੀ ਦੇ ਵਿੱਚ ਬੇਹੱਦ ਹਜੇ ਸਾਡੇ ਮਨਾਂ ਦੇ ਵਿੱਚੋਂ ਉਹ ਗੱਲ ਨਹੀਂ ਗਈ। ਮੈਂ ਅੱਜ ਦੀ ਗੱਲ ਵੀ ਵਿਦ ਪ੍ਰੂਫ, ਵਿਦ ਅੰਕੜਿਆਂ ਤੇ ਆਧਾਰਿਤ ਕਰਾਂਗੀ।
ਤੇ ਫਿਰ ਹੁਣ ਜਦੋਂ ਤੁਸੀਂ ਮਨੂ ਰਿਸ਼ੀ ਦੀ ਗੱਲ ਕੀਤੀ ਹੈ ਤੇ ਉਹਨਾਂ ਨੇ ਜੋ ਇਹ ਸ਼ੁਰੂ ਕੀਤਾ ਤੇ ਮਨੂ ਸਿਮ੍ਰਿਤੀ ਦੇ ਵਿੱਚ ਤੁਸੀਂ ਕਿਹਾ ਕਿ ਉਹਨਾਂ ਵਿੱਚ ਬਹੁਤ ਕੁਝ ਲਿਖਿਆ ਜਿਹੜਾ ਗਿਆ, ਫਿਰ ਜਿਹੜਾ ਇਹ ਲੋਕਾਂ ਨੂੰ ਜਾਤ ਦੇ ਵਿੱਚ ਜਦੋਂ ਵੰਡਿਆ ਗਿਆ, ਕੀ ਕੋਈ ਇਹਦੇ ਤੇ ਕੁਝ ਮਿਲਦਾ ਕਿ ਉਹਨਾਂ ਨੂੰ ਕਿਵੇਂ ਵੰਡਿਆ ਗਿਆ, ਉਹਨਾਂ ਨੇ ਕਿਵੇਂ ਸੋਚਿਆ ਕਿ ਜਿਹੜੇ ਆਹ ਲੋਕ ਨੇ ਇਹ ਅਸੀਂ ਖੱਤਰੀ ਜਾਤ ਦੇ ਵਿੱਚ ਪਾਉਣੇ ਨੇ ਜਾਂ ਆਹ ਲੋਕ ਨੇ ਜਿਹੜੇ ਇਹ ਸ਼ੂਦਰ ਜਾਤ ਦੇ ਵਿੱਚ ਪਾਉਣੇ ਨੇ? ਇਹ ਜਿਹੜੀ ਵੰਡ ਸੀ ਫਿਰ ਉਹ ਕਿਹੜੇ ਕਿਹੜੇ ਆਧਾਰ ਤੇ ਕੀਤੀ ਗਈ?